ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਇੱਕ ਹੋਰ ਵੀਡੀਓ ਦੇ ਨਾਲ ਕਰਦੇ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਟਮਾਟਰ ਲੈ ਲਏ। ਟਮਾਟਰਾਂ ਨੂੰ ਆਪਾਂ ਕੱਟ ਕੱਟ ਲੈਂਦੇ ਹਾਂ। ਇਹ ਆਪਾਂ ਨੇ ਧੋ ਕੇ ਪਲੇਟ 'ਚ ਪਾ ਲਏ। ਇਹ ਅੱਧੀ ਕਿਲੋ ਟਮਾਟਰ ਹੋਣਗੇ ਜੀ। ਇਹਦੇ ਆਪਾਂ ਇੱਦਾਂ ਪੀਸ ਬਣਾ ਲਵਾਂਗੇ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਆਹ ਕੱਟ ਕੇ ਇੱਦਾਂ, ਬਹੁਤੇ ਬਰੀਕ ਪੀਸ ਵੀ ਨਹੀਂ ਕਰਨੇ, ਬਹੁਤੇ ਵੱਡੇ ਵੀ ਨਹੀਂ ਕਰਨੇ। ਚਲੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਟਮਾਟਰਾਂ ਨੂੰ ਕੱਟ ਲੈਂਦੇ ਹਾਂ। ਲਓ ਜੀ, ਟਮਾਟਰ ਆਪਾਂ ਨੇ ਸਾਰੇ ਕੱਟ ਲਏ। ਹੁਣ ਇਹਨਾਂ ਨੂੰ ਆਪਾਂ ਢੱਕ ਕੇ ਇੱਕ ਪਾਸੇ ਕਰ ਦਿੰਦੇ ਹਾਂ। ਹੁਣ ਇੱਧਰ ਆਪਾਂ ਨੇ 4 ਪਿਆਜ਼ ਲੈ ਲਏ। ਪਿਆਜ਼ਾਂ ਨੂੰ ਵੀ ਆਪਾਂ ਛਿੱਲ ਕੇ ਧੋ ਲਿਆ। ਲਓ ਜੀ, ਪਿਆਜ਼ਾਂ ਨੂੰ ਆਪਾਂ ਛਿੱਲ ਕੇ ਧੋ ਲਿਆ। ਇਹਨਾਂ ਨੂੰ ਆਪਾਂ ਇੱਦਾਂ ਲੰਬੇ ਕੱਟਾਂਗੇ, ਬਹੁਤੇ ਮੋਟੇ ਵੀ ਨਹੀਂ ਕੱਟਾਂਗੇ, ਬਹੁਤੇ ਪਤਲੇ ਵੀ ਨਹੀਂ। ਇੱਦਾਂ ਬਰੀਕ ਬਰੀਕ ਕੱਟ ਕਰ ਲਵਾਂਗੇ। ਲਾਈਕ ਜ਼ਰੂਰ ਕਰਿਆ ਕਰੋ ਭੈਣੇ, ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਵਧੀਆ। ਸਾਰੀਆਂ ਵੀਡੀਓ ਤੇ ਕਮੈਂਟ ਕਰਿਆ ਕਰੋ, ਕਿਉਂਕਿ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਜਾਂਦਾ ਬੰਦਾ, ਇਕੱਲੇ ਨਾਲ ਇਕੱਲਾ ਤਾਂ ਕੁਛ ਨਹੀਂ ਕਰ ਸਕਦਾ। ਲਓ ਜੀ, ਆਪਾਂ ਇੱਦਾਂ ਪਿਆਜ਼ਾਂ ਨੂੰ ਵੀ ਇੱਦਾਂ ਲੰਬੇ ਲੰਬੇ ਕੱਟ ਲੈਂਦੇ ਹਾਂ। ਲਓ ਜੀ, ਪਿਆਜ਼ ਆਪਾਂ ਨੇ ਸਾਰੇ ਕੱਟ ਲਏ। ਇੱਧਰ ਆਪਾਂ ਨੇ ਲਸਣ ਲੈ ਲਿਆ, 5-4 ਗੱਠੀਆਂ ਆਪਾਂ ਲਸਣ ਦੀਆਂ ਲੈ ਲਈਆਂ। ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਕੁੱਟ ਕੇ ਵੀ ਪਾ ਸਕਦੇ ਹਾਂ, ਪਰ ਜ਼ਿਆਦਾ ਥੋੜ੍ਹੀਆਂ ਲੈਤੀਆਂ ਨੇ ਆਪਾਂ ਨੇ, ਬਰੀਕ ਕੱਟ ਲੈਂਦੇ ਹਾਂ, ਕਿਉਂਕਿ ਪਿਆਜ਼ ਵੀ ਉਹ ਪਿਆਜ਼ ਵੀ ਗਰਮ ਨੇ ਜੀ, ਟਮਾਟਰ ਵੀ ਗਰਮ ਨੇ ਅਤੇ ਲਸਣ ਵੀ, ਇਸ ਲਈ ਆਪਾਂ ਥੋੜ੍ਹੀ ਜਿਹੀ ਲੈਤਾ ਬਸ। ਲਓ ਜੀ, ਆਪਾਂ ਗੈਸ ਬਾਲਦੇ ਹਾਂ, ਉੱਪਰ ਧਰਦੇ ਹਾਂ ਆਪਾਂ ਕੜਾਹੀ। ਕੜਾਹੀ ਆਪਾਂ ਧੋ ਲਈ, ਕਿਉਂਕਿ ਮੌਸਮ ਇਹੋ ਜਿਹਾ ਜੀ, ਹਰੇਕ ਭਾਂਡਾ ਧੋ ਕੇ ਧਰਨਾ ਪੈਂਦਾ। ਇਹਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦਿਓ, ਫਿਰ ਆਪਾਂ ਪਾਉਂਦੇ ਹਾਂ ਵਿੱਚ। ਲਓ ਜੀ, ਪੈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਐਡ ਕਰ ਲੈਂਦੇ ਹਾਂ। ਇਹ ਮਠੀਰਿਆ ਹੋਇਆ ਤੇਲ ਆਪਣਾ।
ਕਿਉਂਕਿ ਤੇਲ 'ਚ ਹਰੇਕ ਚੀਜ਼ ਕਰਾਰੀ ਬਣਦੀ ਹੈ ਜੀ, ਇੰਨੀ ਘਿਓ 'ਚ ਨਹੀਂ ਵਧੀਆ ਬਣਦੀ ਜਿੰਨੀ ਤੇਲ 'ਚ ਬਣਦੀ ਆ। ਤੇਲ ਆਪਣਾ ਮਠੀਰਿਆ ਹੋਇਆ, ਆਪਾਂ ਗਰਮ ਕਰ ਲੈਂਦੇ ਹਾਂ ਇਹਨੂੰ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਲਸਣ ਐਡ ਕਰ ਦਿੰਦੇ ਹਾਂ। ਲਸਣ ਨੂੰ ਆਪਾਂ ਬਰਾਊਨ ਕਰ ਲੈਂਦੇ ਹਾਂ ਹਲਕਾ ਜਿਹਾ। ਲਓ ਜੀ, ਲਸਣ ਆਪਣਾ ਬਰਾਊਨ ਹੋ ਗਿਆ, ਦੇਖੋ ਹਲਕਾ ਹਲਕਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰ ਲੈਂਦੇ ਹਾਂ ਜਿਹੜੇ ਆਪਾਂ ਕੱਟ ਕੇ ਰੱਖੇ ਤੇ। ਪਿਆਜ਼ਾਂ ਨੂੰ ਵੀ ਆਪਾਂ ਹਲਕਾ ਬਰਾਊਨ ਕਰ ਲਵਾਂਗੇ। ਉਨੀ ਦੇਰ ਤੱਕ ਪਕਾਵਾਂਗੇ ਪਿਆਜ਼ਾਂ ਨੂੰ ਜਿੰਨੀ ਦੇਰ ਤੱਕ ਆਪਣੇ ਪਿਆਜ਼ ਹਲਕੇ ਹਲਕੇ ਬਰਾਊਨ ਨਹੀਂ ਹੁੰਦੇ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇਲ 'ਚ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ, ਦੇਖੋ ਵਧੀਆ ਹੋ ਗਏ ਲਾਲ। ਹੁਣ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਕੱਟ ਕੇ ਰੱਖੇ ਤੇ ਇਹ ਐਡ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਪਿਆਜ਼ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ, ਪੱਕ ਨਹੀਂ ਜਾਂਦੇ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਪਿਆਜ਼ਾਂ ਦੇ ਵਿੱਚ। ਉਨੀ ਦੇਰ ਤੱਕ ਆਪਾਂ ਚਮਚਾ ਫੇਰ ਫੇਰ ਕੇ ਇਹਨਾਂ ਨੂੰ ਪਕਾਉਂਦੇ ਰਹਾਂਗੇ। ਲਓ ਜੀ, ਟਮਾਟਰ ਦੇਖੋ ਆਪਣੇ ਗਲ ਗਏ, ਦੇਖੋ ਬਹੁਤ ਗਲ ਗਏ ਪਹਿਲਾਂ ਨਾ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲੇ ਐਡ ਕਰਦੇ ਹਾਂ। ਜਿਹੜੇ ਰਹਿ ਗਏ ਉਹ ਆਪਣੇ ਲੂਣ ਮਿਰਚ ਮਸਾਲੇ ਪਾਣੇ ਤੋਂ ਗਲ ਜਾਣਗੇ। ਨਮਕ ਐਡ ਕਰ ਦਿੰਦੇ ਹਾਂ, ਮਿਰਚ ਐਡ ਕਰਦੇ ਹਾਂ, ਹਲਦੀ ਐਡ ਕਰਦੇ ਹਾਂ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ।
ਹੁਣ ਆਪਾਂ ਇਹਨਾਂ ਨੂੰ ਉਨੀ ਦੇਰ ਤੱਕ ਪਕਾ ਲੈਂਦੇ ਹਾਂ ਜਿੰਨੀ ਦੇਰ ਤੱਕ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਲਓ ਜੀ, ਮਸਾਲੇ ਆਪਣੇ ਸਾਰੇ ਚੰਗੀ ਤਰ੍ਹਾਂ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਐਡ ਕਰ ਲੈਂਦੇ ਹਾਂ। ਗੁੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਵਿੱਚ। ਇੱਦਾਂ ਚੰਗੀ ਤਰ੍ਹਾਂ ਇਹਨੂੰ ਪਕਾ ਲਵਾਂਗੇ। ਲਓ ਜੀ, ਇਹਨੂੰ 1-2 ਮਿੰਟ ਲਈ ਆਪਾਂ ਹੋਰ ਪਕਾ ਲੈਂਦੇ ਹਾਂ। ਲਓ ਜੀ, ਟਮਾਟਰ ਦੀ khattimeethichutney ਬਣ ਕੇ ਤਿਆਰ ਆ। ਨਾ ਛਿੱਲਣ ਦੀ ਲੋੜ ਟਮਾਟਰਾਂ ਨੂੰ, ਨਾ ਉਬਾਲਣ ਦੀ ਲੋੜ। ਹੁਣ ਉਬਾਲ ਕੇ ਬਣਾਉਣ ਲੱਗ ਗਏ ਜੀ ਜਾਂ ਫਰਾਈ ਕਰਕੇ। ਅੱਗੇ ਇੱਦਾਂ ਪਹਿਲਾਂ ਐਂ ਬਣਾਉਂਦੇ ਤੇ ਟਮਾਟਰਾਂ ਦੀ ਚਟਣੀ ਬਹੁਤ ਟੇਸਟੀ ਲੱਗਦੀ ਸੀ ਜੀ ਇਸ ਤਰ੍ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਪਰੌਂਠੇ ਨਾਲ ਖਾਓ ਚਾਹੇ ਰੋਟੀ ਨਾਲ ਖਾਓ। ਇਹਦੇ ਉੱਪਰ ਖਾਣ ਵੇਲੇ ਆਪਾਂ ਪਾ ਲਵਾਂਗੇ ਮੱਖਣੀ ਜਾਂ ਘਰ ਦੇ ਦੁੱਧ ਦੀ ਮਲਾਈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।